ਅੱਜ ਇੱਕ ਬੜਾ ਵੱਡਾ ਉਪਰਾਲਾ ਜਿਹੜਾ ਕਿ ਸਾਡੀ ਪੰਜਾਬ ਸਰਕਾਰ ਚਾਲੂ ਕਰਨ ਜਾ ਰਹੀ ਹੈ ਉਹ ਅਨਾਉਂਸ ਕਰਨ ਜਾ ਰਹੇ ਆ ਤੁਹਾਡੇ ਲੁਧਿਆਣਾ ਸ਼ਹਿਰ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਵਿੱਚ ਇਹ ਉਪਰਾਲਾ ਲਿੱਤਾ ਗਿਆ ਪਹਿਲਾ ਟੈਂਡਰ ਲਾਂਚ ਜਾ ਰਹੇ ਆ ਬੁੱਧਵਾਰ ਤੱਕ ਪਹਿਲਾ ਟੈਂਡਰ ਲੱਗ ਜਾਏਗਾ ਇਹ ਲੁਧਿਆਣੇ ਦੇ ਇੱਕ ਸਬ ਡਿਵੀਜ਼ਨ ਤੋਂ ਅਸੀਂ ਚਾਲੂ ਕਰਨ ਲੱਗੇ ਹਾਂ ਟੋਟਲ ਪੰਜਾਬ ਵਿੱਚ 87 ਸਬ ਸਟੇਸ਼ਨ ਹੈ ਜਿਹੜੇ ਅਸੀਂ ਕਵਰ ਕਰਾਂ ਜਿਹੜੀ ਲੁਧਿਆਣੇ ਦੀ ਸਬ ਡਿਵੀਜ਼ਨ ਅਸੀਂ ਚੁਣੀ ਹੈ ਉਹਦੇ ਵਿੱਚ ਕੁਝ West ਕੌਨਸਟਿਟਿਊਐਂਸੀ ਦੀ ਏਰੀਆ ਤੇ ਕੁਝ North ਕੌਨਸਟਿਟਿਊਐਂਸੀ ਦਾ ਏਰੀਆ ਉਹਦੇ ਵਿੱਚ ਆਉਂਦਾ ਮੈਂ ਅੱਜ ਇੱਕ ਬੜਾ ਵੱਡਾ ਉਪਰਾਲਾ ਜਿਹੜਾ ਕਿ ਸਾਡੀ ਪੰਜਾਬ ਸਰਕਾਰ ਚਾਲੂ ਕਰਨ ਜਾ ਰਹੀ ਹੈ ਉਹ ਨਾਊਂਸ ਕਰਨ ਜਾ ਰਹੇ ਆ ਤੁਹਾਡੇ ਲੁਧਿਆਣਾ ਸ਼ਹਿਰ ਚ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਵਿੱਚ ਇਹ ਉਪਰਾਲਾ ਲਿੱਤਾ ਗਿਆ ਉਹਨਾਂ ਦੇ ਨਿਰਦੇਸ਼ਾਂ ਦੇ ਹਿਸਾਬ ਨਾਲ ਇਹ ਕੰਮ ਅਸੀਂ ਕਰਨ ਚਾਲੂ ਕਰਨ ਜਾ ਰਹੇ ਹਾਂ ਜਦੋਂ ਮੈਂ ਇਲਕਸ਼ਨਾ ਵਿੱਚ ਮੀਟਿੰਗਾਂ ਤੇ ਜਾਂਦਾ ਸੀ ਜਗਾ ਜਗਾ ਸਾਰੀਆਂ ਗਲੀਆਂ 'ਚ ਮਹੱਲਿਆਂ 'ਚ ਸੜਕਾਂ 'ਤੇ ਦੋ ਤਿੰਨ ਚੀਜ਼ਾਂ ਕਾਮਨ ਹੁੰਦੀਆਂ ਸੀ ਲੋਕਾਂ ਦੀਆਂ ਕਿ ਜੀ ਇਹ ਕਿੰਨੇ ਸਾਲ ਹੋ ਗਏ ਜੀ 40 ਸਾਲ ਹੋ ਗਏ ਸਾਨੂੰ ਕਹਿੰਦੇ 50 ਸਾਲ ਹੋ ਗਏ ਜੀ ਇਹ ਕੰਮ ਸਾਡੇ ਠੀਕ ਨਹੀਂ ਹੁੰਦੇ ਪਰ ਉਹਦੇ ਵਿੱਚੋਂ ਇੱਕ ਮੁੱਦਾ ਜਿਹੜਾ ਸਭ ਨਾਲੋਂ ਵੱਡਾ ਸੀ ਜਿਹੜੀ ਜਗ੍ਹਾ-ਜਗ੍ਹਾ ਤਾਰਾ ਲਟਕਦੀਆਂ ਪਈਆਂ ਤਾਰਾਂ ਦੇ ਜੰਜਾਲ ਬਣੇ ਹੋਏ ਮੀਟਰਾਂ ਦੇ ਬਕਸ਼ਿਆਂ ਦਾ ਬੁਰਾ ਹਾਲ ਤਾਰਾਂ ਦੇ ਵਿੱਚ ਕੇਬਲ ਟੀਵੀ ਦੀਆਂ ਤਾਰਾਂ ਸੀਸੀ ਟੀਵੀ ਦੀਆਂ ਤਾਰਾਂ ਬੱਚਿਆਂ ਨੂੰ ਬਾਹਰ ਨਹੀਂ ਮਾਪਿਓ ਭੇਜਦੇ ਸੀ ਵੀ ਕਿਤੇ ਹੱਥ ਲੱਗ ਗਿਆ ਕੋਈ ਐਕਸੀਡੈਂਟ ਨਾ ਹੋ ਜਾਏ ਪਿੱਛੇ ਐਕਸੀਡੈਂਟ ਹੋਏ ਵੀ ਬੜੇ ਇੱਕ ਜਦੋਂ ਵੀ ਕੋਈ ਵੀਕਲ ਲੰਘਦਾ ਸੀ ਜਿਹੜੀਆਂ ਕੇਬਲਾਂ ਕ੍ਰੋਸ ਕਰਦੀਆਂ ਸੜਕਾਂ ਤੇ ਉਹ ਉੱਪਰ ਲੱਗਦੀਆਂ ਤੁਸੀਂ ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ ਵੀ ਉਹ ਲੱਕੜੀ ਦੇ ਡੰਡੇ ਨਾਲ ਉੱਪਰ ਕਰਕੇ ਤਾਂ ਕਈ ਗੱਡੀਆਂ ਕੱਢਦੇ ਸੀ ਐਸਯੂਵੀ ਕਈ ਤਾਂ ਨਿਕਲਦੇ ਸੀ ਇਹ ਪੂਰੇ ਮਤਲਬ ਕਿ ਇਕੱਲੇ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚੇ ਪ੍ਰੋਬਲਮ ਸਾਰੇ ਸ਼ਹਿਰਾਂ ਚੇ ਪ੍ਰੋਬਲਮ ਜਦੋਂ ਮੈਨੂੰ ਪਾਵਰ ਮਹਿਕਮਾ ਦਿੱਤਾ ਪਹਿਲੀ ਮੀਟਿੰਗ ਚ ਮੈਂ ਅਫਸਰਾਂ ਨੂੰ ਹਦਾਇਤ ਦਿੱਤੀ ਚੇਅਰਮੈਨ ਸਾਹਿਬ ਸੀ ਚੀਫ ਇੰਜੀਨੀਅਰ ਸੀ ਸਾਡੇ ਡਾਇਰੈਕਟਰ ਸਾਹਿਬ ਸੀ ਮੇਰੇ ਨਾਲ ਇਹ ਡਾਇਰੈਕਟਰ ਇੰਦਰਪਾਲ ਜੀ ਬੈਠੇ ਆ ਡਿਸਟ੍ਰਿਬਿਊਸ਼ਨ ਦੇਖਦੇ ਆ ਚੀਫ ਇੰਜੀਨੀਅਰ ਸਾਹਿਬ ਬੈਠੇ ਆ ਇਹ ਪਹਿਲੀ ਮੀਟਿੰਗ ਚ ਵੀ ਸੀਗੇ ਤੇ ਮੈਂ ਉਦੋਂ ਹੀ ਇਹਨਾਂ ਨੂੰ ਕਿਹਾ ਕਿ ਹੋਰ ਕੋਈ ਕੰਮ ਚੱਲੋ ਸੀ ਕਰਨਾ ਕਿ ਨਹੀਂ ਹੈ ਜ਼ਰੂਰ ਕਰਨਾ ਇਹਦੇ ਬੜੇ ਫਾਇਦੇ ਆ ਇੱਕ ਤਾਂ ਦੇਖੋ ਸ਼ਹਿਰ ਸਾਫ਼ ਸੁਥਰਾ ਲੱਗਦਾ ਜੇ ਤਾਰਾਂ ਲਟਕਦੀ ਦੂਜਾ ਇਹਦਾ ਫਾਇਦਾ ਇਹ ਹੁੰਦਾ ਕਿ ਜਿਹੜੇ ਫਾਲਟ ਪੈਂਦੇ ਆ ਬਹੁਤ ਘਟਣਗੇ ਅੱਧੇ ਇੱਕ ਫਾਲਟ ਤਾਂ ਇੰਨਾ ਕਰਕੇ ਪੈਂਦੇ ਆ ਜਿਹੜੀਆਂ ਤਾਰਾਂ ਲਟਕਦੀਆਂ ਪਈਆਂ ਫੇਰ ਜੇ ਫਾਲਟ ਪੈ ਵੀ ਜਾਵੇ ਲਾਈਨਮੈਨ ਉੱਥੇ ਪਹੁੰਚਦਾ ਜੇ ਹੀ ਸਾਹ ਪਹੁੰਚਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੋਂ ਚਾਲੂ ਕਰੀਏ ਤੇ ਕਿੱਥੇ ਖਤਮ ਕਰੀਏ ਜਦੋਂ ਤਾਰਾਂ ਚੰਗੀ ਤਰ੍ਹਾਂ ਨੀਟ ਐਂਡ ਕਲੀਨ ਟਾਈਡ ਅਪ ਹੋਣਗੀਆਂ ਸਹੀ ਤਰੀਕੇ ਨਾਲ ਬੰਨੀਆਂ ਹੋਣਗੀਆਂ ਉਹਨਾਂ ਨੂੰ ਵੀ ਪਤਾ ਚੱਲੂਗਾ ਵੀ ਫਾਲਟ ਕਿੱਥੇ ਪਿਆ ਔਰ ਠੀਕ ਕਰੇ ਉਹਨਾਂ ਸੀ ਇਹ ਜਿਹੜਾ ਪਹਿਲਾ ਟੈਂਡਰ ਲਾਂਚ ਆ ਰਹੇ ਆ ਬੁੱਧਵਾਰ ਤੱਕ ਪਹਿਲਾ ਟੈਂਡਰ ਲੱਗ ਜਾਏਗਾ ਇਹ ਲੁਧਿਆਣੇ ਦੇ ਇੱਕ ਸਬ ਡਿਵੀਜ਼ਨ ਤੋਂ ਅਸੀਂ ਚਾਲੂ ਕਰਨ ਲੱਗੇ ਹਾਂ ਟੋਟਲ ਪੰਜਾਬ ਵਿੱਚ 87 ਸਬ ਸਟੇਸ਼ਨ ਹੈ ਜਿਹੜੇ ਅਸੀਂ ਕਵਰ ਕਰਾਂਗੇ ਸਬ ਸਟੇਸ਼ਨ ਦੀ ਸਭ ਵੀ ਸੌਰੀ ਸਬ ਡਿਵੀਜ਼ਨ ਜਿਹੜੀ ਲੁਧਿਆਣੇ ਦੀ ਇੱਕ ਸਬ ਡਿਵੀਜ਼ਨ ਅਸੀਂ ਸਭ ਤੋਂ ਪਹਿਲਾਂ ਚਾਲੂ ਕਰਨ ਲੱਗੇ ਆ ਪੰਜਾਬ ਚ 87 ਸਬ ਡਿਵੀਜ਼ਨਸ ਆ ਜਿਹੜੀਆਂ ਅਸੀਂ ਕਵਰ ਕਰਾਂਗੇ ਉਹਦੇ ਵਿੱਚ ਕੋਈ ਵੀ ਗੱਲੀ ਕੋਈ ਵੀ ਮੱਲਾ ਕੋਈ ਵੀ ਸੜਕ ਸਾਰੀਆਂ ਕਵਰਡ ਹੋਣਗੀਆਂ ਜਿਹੜੀ ਲੁਧਿਆਣਾ ਦੀ ਸਬ ਡਿਵੀਜ਼ਨ ਅਸੀਂ ਚੁਣੀ ਆ ਉਹਦੇ ਵਿੱਚ ਕੁਛ West ਕੰਸਟੀਟਿਊਐਂਸੀ ਦੀ ਏਰੀਆ ਤੇ ਕੁਛ North ਕੰਸਟੀਟਿਊਐਂਸੀ ਦਾ ਏਰੀਆ ਉਹਦੇ ਵਿੱਚ ਆਂਦਾ ਜਿੰਨੇ ਮੀਟਰ ਦੇ ਬਾਕਸ ਹੈਗੇ ਘਰਾਂ ਦੇ ਬਾਹਰ ਲੱਗੇ ਕੁਛ ਲੱਗੇ ਕਈ ਮੀਟਰ ਬਾਕਸ ਵਿੱਚ 15 15 20 20 ਮੀਟਰ ਵੀ ਲੱਗੇ ਹੋਏ ਆ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਸੀਲ ਕਰਾਂਗੇ ਕਈ ਵਾਰੀ ਵਿੱਚ ਪਾਣੀ ਵੜ ਜਾਂਦਾ ਉਹਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ ਇਹ ਜਿਹੜਾ ਅਸੀਂ ਟੈਂਡਰ ਲਗਾਉਣ ਲੱਗੇ ਆ ਇਹ ਪਾਰਟ ਆਫ एवरीथिंग ਹੋਏਗਾ ਜਿਹੜਾ ਅਸੀਂ ਕੰਟਰੈਕਟ ਦਵਾਂਗੇ ਇੱਕ ਇੱਕ ਚੀਜ਼ ਉਹਦੇ ਵਿੱਚ ਕਵਰਡ ਹੋਏਗੀ ਲੇਬਰ ਕੋਸਟ ਦੇ ਅਸੀਂ ਟੈਂਡਰ ਲਗਾਵਾਂਗੇ ਜੋ ਵੀ ਸਮਾਨ ਚਾਹੀਦਾ ਹੋਏਗਾ ਉਹ ਪੀਐਸਪੀਸੀਐਲ ਆਪਣੇ ਸਟੋਰ ਚੋਂ ਉਹਨਾਂ ਨੂੰ ਦੇਵੇਗਾ ਰਿਕੁਆਇਰਮੈਂਟ ਦੇ ਹਿਸਾਬ ਨਾਲ ਹਰ ਸਬ ਡਿਵੀਜ਼ਨ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਡਿਫਰੈਂਟ ਹੋਏਗੀ ਕਿਸੇ ਦਾ ਕਿਸੇ ਕਿਤੇ ਸਮਾਨ ਘੱਟ ਚਾਹੀਦਾ ਹੋਏਗਾ ਕਿਤੇ ਵੱਧ ਚਾਹੀਦਾ ਹੋਏਗਾ ਜਦੋਂ ਇਹ ਕੰਮ ਹੋ ਰਿਹਾ ਹੋਏਗਾ ਜਿੱਥੇ-ਜਿੱਥੇ ਟਰਾਂਸਫਾਰਮਰ ਉਹਨਾਂ ਨੂੰ ਲੱਗੇਗਾ ਕਿ ਜੀ ਟਰਾਂਸਫਾਰਮਰ ਵੱਧ ਕੈਪੈਸਿਟੀ ਦਾ ਚਾਹੀਦਾ ਹੈ ਜਾਂ ਕਿਤੇ ਵੱਧ ਲੱਗੇ ਆ ਉਹਨੂੰ ਰਿਪਲੇਸ ਕਰਨਾ ਹੈ ਕਿਸੇ ਘੱਟ ਨਾਲ ਜਾਂ ਘੱਟਲੇ ਨੂੰ ਵੱਧ ਨਾਲ ਕਰਨਾ ਹੈ ਉਹ ਵੀ ਨਾਲ ਦੀ ਨਾਲ ਪ੍ਰੋਸੈਸ ਜਾਰੀ ਹੋਏਗਾ ਇਹ ਜਦੋਂ ਸਾਰੇ 87 ਸਬ ਹੈਗੇ ਸਬ ਡਿਵੀਜ਼ਨ ਹੈਗੇ ਇਹਨਾਂ ਵਿੱਚ ਜਿਹੜੀਆਂ ਕਾਰਪੋਰੇਸ਼ਨਾਂ ਤੇ ਕਾਉਂਸਲਾਂ ਕਵਰਡ ਹੈ ਉਹ ਅੰਮ੍ਰਿਤਸਰ ਜਲੰਧਰ ਲੁਧਿਆਣਾ ਪਟਿਆਲਾ ਬਠਿੰਡਾ ਫਗਵਾੜਾ ਮੁਹਾਲੀ ਮੋਗਾ ਹੁਸ਼ਿਆਰਪੁਰ ਪਠਾਨਕੋਟ ਅਬੋਹਰ ਬਟਾਲਾ ਤੇ ਕਪੂਰਥਲਾ ਇਹ ਸਾਰੇ ਕੋਈ ਕਾਰਪੋਰੇਸ਼ਨ ਹੈ ਕੋਈ ਮਿਊਨਿਸਪਲ ਕਾਉਂਸਲ ਹੈ ਇਹ ਸਾਰੇ ਕਵਰਡ ਹੋਣਗੇ ਇਹ 13 ਹਲਕੇ ਜਾਂ 13 ਏਰੀਆਜ਼ ਬੰਦੇ ਆ ਇਹ ਜਿਹੜਾ ਅਸੀਂ ਪਾਇਲਟ ਪ੍ਰੋਜੈਕਟ ਲੁਧਿਆਣੇ ਤੋਂ ਚਾਲੂ ਕਰ ਰਹੇ ਆ ਇਹਦਾ ਟੈਂਡਰ ਜਿੱਦਾਂ ਹੁਣੇ ਡਾਇਰੈਕਟਰ ਸਾਹਿਬ ਨੇ ਕਿਹਾ ਬੁੱਧਵਾਰ ਨਿਕਲ ਜਾਏਗਾ ਸ਼ਾਰਟ ਟਾਈਮ ਟੈਂਡਰ ਲਗਾ ਰਹੇ ਆ 15 ਦਿਨਾਂ ਦਾ 15 ਦਿਨਾਂ ਵਿੱਚ ਸਾਡੇ ਕੋਲ ਟੈਂਡਰ ਨਿਕਲ ਆਏਗਾ ਅਸੀਂ 2 ਮਹੀਨੇ ਦਾ ਟਾਈਮ ਅੱਗੇ ਕੰਟਰੈਕਟਰ ਨੂੰ ਦੇਣਾ ਇਹ ਕੰਮ ਖਤਮ ਕਰਾਂਗੇ ਪਰ 1 ਮਹੀਨੇ ਬਾਅਦ ਅਸੀਂ ਇਨਸਪੈਕਸ਼ਨ ਕਰਾਂਗੇ ਅਸੀਂ ਇਹ ਪੂਰੇ ਸਬ ਡਿਵੀਜ਼ਨ ਦੀ ਫੋਟੋਗ੍ਰਾਫੀ ਲੈ ਲਈ ਹੈ ਸਟਿਲ ਵੀ ਲੈ ਲਈ ਆ ਵੀਡੀਓ ਵੀ ਲੈ ਲਈ ਆ ਮਹੀਨੇ ਬਾਅਦ ਅਸੀਂ ਦੇਖਾਂਗੇ ਵੀ ਕਿਸ ਤਰ੍ਹਾਂ ਪ੍ਰੋਗਰੈਸ ਚੱਲ ਰਹੀ ਕੋਈ ਚੀਜ਼ ਟੈਂਡਰ ਚ ਰਹਿ ਤਾਂ ਨਹੀਂ ਗਈ ਕੋਈ ਇਨਕਲੂਡ ਕਰਨ ਵਾਲੀ ਆ ਕੋਈ ਐਕਸਕਲੂਡ ਕਰਨ ਵਾਲੀ ਆ ਉਹ ਸਾਰਾ ਅਸੀਂ ਪ੍ਰੋਸੈਸ ਖਤਮ ਕਰਕੇ ਪੂਰੇ ਪੰਜਾਬ ਦਾ ਅਸੀਂ ਅਗਲਾ ਟੈਂਡਰ ਲਗਾ ਦੇਣਾ। ਔਰ ਇਹ ਅਸੀਂ ਜਿਹੜਾ ਪੂਰਾ ਪ੍ਰੋਸੈਸ ਹੈ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜੂਨ 2026 ਤੱਕ ਸਾਰਾ ਪੰਜਾਬ ਇਹਦੇ ਨਾਲ ਕਵਰ ਹੋ ਜੇ। ਇਹ ਵੈਸੇ ਮੋਟਾ-ਮੋਟਾ ਤੁਹਾਡੇ ਪ੍ਰੈਸ ਨੋਟ 'ਚ ਅਸੀਂ ਸਾਰੀ ਡਿਟੇਲ ਦੇ ਦਾਂਗੇ ਪਰ ਲੁਧਿਆਣੇ ਦੇ ਜਿਹੜੇ ਏਰੀਆ ਇਹਦੇ ਵਿੱਚ ਕਵਰਡ ਹੈ। ਆਰਤੀ ਚੌਕ ਹੈ, ਬਾਬਾ ਬਾਲਗnath ਰੋਡ ਹੈ, ਬਸੰਤ ਰੋਡ ਹੈ, ਸਰਕਟ ਹਾਊਸ ਜਿੱਥੇ ਆਪਾਂ ਬੈਠੇ ਆਂ, ਕਾਲਜ ਰੋਡ, ਸੀਪੀ ਆਫਿਸ, ਡੰਡੀ ਸੁਆਮੀ ਰੋਡ, ਡੀਸੀ ਆਫਿਸ, ਦਿਵਾਨ ਹਸਪੀਟਲ ਰੋਡ, ਡਾਕਟਰ ਹੀਰਾ ਸਿੰਘ ਰੋਡ, ਦੁਰਗਾ ਮਾਤਾ ਮੰਦਰ ਇਹ ਸਾਰੇ ਏਰੀਏ ਜਿਹੜੇ ਹੈਗੇ ਕਵਰਡ ਹੈ। ਔਰ ਨਾਰਥ ਦੇ ਜਿਹੜੇ ਕਵਰਡ ਹੈ ਉਹ ਤਮੋਰੀਆ ਪੁਲ ਹੋ ਗਿਆ, ਕੁੰਦਨਪੁਰੀ, ਸ਼ਾਈ ਮੱਲਾ, ਗੁਰਨਾਨਗਪੁਰਾ। ਮਤਲਬ ਕੋਈ ਸਬਡਿਵੀਜ਼ਨ, ਕੋਈ ਛੋਟੀ ਏਰੀਆ ਨਹੀਂ ਹੋ ਜਾਂਦਾ کافی ਵੱਡਾ ਏਰੀਆ ਹੋ ਜਾਂਦਾ ਇਹ ਅਸੀਂ ਸਾਰਾ ਵੈਸੇ ਹੋਰ ਡਿਟੇਲ ਵਿੱਚ ਬਹੁਤ ਮੱਲੇ ਆ ਬੜੀਆਂ ਗਲੀਆਂ ਕਵਰ ਆ ਮੈਂ ਸਾਰਿਆਂ ਦੇ ਨਾਮ ਨਹੀਂ ਲੈ ਰਿਆ ਬਟ ਉਹ ਪ੍ਰੈਸ ਨੋਟ ਚ ਇੱਕ ਇੱਕ ਦਾ ਇਹ ਸਾਰਾ ਕਵਰਡ ਹੈ ਇੱਕ ਮੈਂ ਜਿੱਦਾਂ ਤੁਹਾਨੂੰ ਕਿਹਾ ਇਹਦੇ ਨਾਲ ਐਕਸੀਡੈਂਟ ਵੀ ਘਟਣਗੇ ਇੱਕ ਤਾਂ ਐਕਸੀਡੈਂਟ ਹੁੰਦੇ ਆ ਜੀ ਇਲੈਕਟ੍ਰੋਕਿਊਸ਼ਨ ਦੇ ਐਕਸੀਡੈਂਟ ਇੱਕ ਵੈਸੇ ਵੀ ਕੋਈ ਵੀਕਲ ਵਿੱਚ ਵੱਜ ਜਾਂਦਾ ਇੱਕ ਜਿਹੜੇ ਖੰਭੇ ਸੜਕਾਂ ਦੇ ਵਿੱਚ ਆ ਰਹੇ ਆ ਉਹ ਵੀ ਇਹਦੇ ਵਿੱਚ ਕਵਰਡ ਹੈ ਕਿ ਉਹ ਉੱਥੋਂ ਹਟਾ ਕੇ ਇੱਕ ਸਾਈਡ ਤੇ ਕੀਤੇ ਜਾਣਗੇ ਕਈ ਖੰਭੇ ਐਵੇਂ ਹੀ ਲੱਗੇ ਹੋਏ ਆ ਨਾ ਉਹਦੇ 'ਚ ਤਾਰ ਹੈ ਨਾ ਉਹਦੇ 'ਚ ਕੋਈ ਕਨੈਕਸ਼ਨ ਹੈ ਨਾ ਉਹਦਾ ਕੋਈ ਰੀਜ਼ਨ ਹੈ ਵੀ ਉਹ ਖੰਭਾ ਉੱਥੇ ਹੋਵੇ ਉਹ ਵੀ ਸਾਰੇ ਰਿਮੂਵ ਕੀਤੇ ਜਾਣਗੇ ਪਰ ਜਿੱਥੇ ਜਿਹੜੀ ਕੇਬਲ ਵਿੱਚ ਯਾਦਾ ਜੁਆਇੰਟ ਹੈ ਜਿਸ ਤਰ੍ਹਾਂ ਇੱਕ ਕੇਬਲ ਲੱਗੀ ਆ ਉਹਦੇ ਵਿੱਚ 7 ਜੁਆਇੰਟ ਹੈ 6 ਜੁਆਇੰਟ ਹੈ ਉਹ ਕੇਬਲ ਰਿਪਲੇਸ ਕੀਤੀ ਜਾਏਗੀ ਡਿਪੈਂਡਿੰਗ ਅਪਨ ਕਿ ਉਹਦੀ ਲੋਡ ਹੈਗੀ ਰਿਪਲੇਸ ਕਰਨ ਦੀ ਉਹਦੀ ਲੈਂਥ ਇੰਨੀ ਕੁ ਰੱਖੀ ਜਾਏਗੀ ਜਿੰਨੀ ਕਿ ਪੀਐਸਪੀਸੀਐਲ ਦੇ ਹਿਸਾਬ ਨਾਲ ਟੈਕਨੀਕਲੀ ਠੀਕ ਰਵੇ ਔਰ ਫਾਲਟ ਘਟੋ ਘਟ ਪੈ ਜਿਹੜੀਆਂ ਵੋਲਟੇਜ ਦੀਆਂ ਫਲਕਚੁਏਸ਼ਨਸ ਆ ਉਹ ਵੀ ਘਟਣ ਗਿਆ ਇਹਦੇ ਨਾਲ ਨਹੀਂ ਜੀ ਇਹ ਜਿਹੜੀਆਂ ਕੇਬਲ ਜਿਹੜਾ ਇਹ ਹੈਗਾ ਕੇਬਲਾਂ ਅੰਡਰਗਰਾਉਂਡ ਨਹੀਂ ਕਰ ਰਹੇ ਕਿਉਂਕਿ ਅੰਡਰਗਰਾਉਂਡ ਲੋਕਾਂ ਨੂੰ ਬਹੁਤ ਤਕਲੀਫ ਹੋਏਗੀ ਪਟਨ ਪਟਾਈ ਹੋਏਗੀ ਇਹ ਰਹਿਣਗੀਆਂ ਓਵਰਹੈਡ ਪਰ ਜਿਹੜੀਆਂ ਕੇਬਲ ਵਾਲੀਆਂ ਤਾਰਾਂ ਕੇਬਲ ਵਾਲੇ ਕੀ ਕਰਦੇ ਆ ਜੇ ਕੋਈ ਪੁਰਾਣੀ ਤਾਰ ਨਹੀਂ ਚੱਲ ਰਹੀ ਪਤਲੀਆਂ-ਪਤਲੀਆਂ ਉੱਥੇ ਛੱਡ ਜਾਂਦੇ ਨਵੀਂ ਪਾ ਦਿੰਦੇ ਕੁਛ ਹੈ ਜਿਹੜੀਆਂ ਤਾਰਾਂ ਨਹੀਂ ਚੱਲ ਰਹੀਆਂ ਉਹ ਸੀ ਕੱਟ ਕੇ ਕੱਢਦੇ ਨਹੀਂ ਆ ਜਿਹੜੀਆਂ ਚੱਲ ਰਹੀਆਂ ਤਾਂ ਕਿ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ ਉਹਨੂੰ ਅਸੀਂ ਪ੍ਰੋਪਰਲੀ ਟੈਕ ਕਰ ਦਾਂਗੇ ਪਰ ਅਸੀਂ ਕੇਬਲ ਕੰਪਨੀਆਂ ਨੂੰ ਵੀ ਬੋਨ ਕਰਨ ਲੱਗੇ ਆ ਟੀਸੀ ਸਾਹਿਬ ਨੇ ਕਿਹਾ ਕਿ ਮੈਂ ਜਲਦੀ ਮੀਟਿੰਗ ਬੁਲਾ ਕੇ ਕਹਿ ਦੂੰਗਾ ਕਿ ਤੁਸੀਂ ਆਪਣਾ ਜਿਹੜਾ ਅਸੀਂ ਕੰਟਰੈਕਟਰ ਕਰਨ ਲੱਗੇ ਆ ਉਹਦੇ ਨਾਲ ਲਾ ਕੇ ਇਹਨਾਂ ਨੂੰ ਪ੍ਰੋਪਰਲੀ ਹੈਂਡਲ ਕਰ ਜਿਹੜਾ ਪੀਐਸਪੀਸੀਐਲ ਦਾ ਨੰਬਰ ਹੈ ਮੈਂ ਹੁਣੇ ਡਾਇਰੈਕਟਰ ਸਾਹਿਬ ਨੂੰ ਕਿਹਾ 1912 ਜਿਹੜਾ ਕਿ ਪੂਰੇ ਪੰਜਾਬ 'ਚ ਚੱਲਦਾ ਹੈ ਤੁਸੀਂ ਉੱਥੇ ਲਿਖਵਾ ਦਿਓ ਉੱਥੇ ਉਹਨਾਂ ਨੂੰ ਇਹ ਕਹਿ ਦੋਗੇ ਮੇਰਾ ਇਹ ਹੈਗਾ ਬਟ ਹਲੇ 2-3 ਦਿਨ ਲੱਗਣਗੇ ਬੁੱਧਵਾਰ ਤੱਕ ਉਹ ਬੁੱਧਵਾਰ ਤੱਕ ਉਹਨਾਂ ਨੂੰ ਇਹ ਇਨਸਟਰਕਸ਼ਨਸ ਦੇ ਦੇਣਗੇ ਕਿ ਇਹ ਵੀ ਤੁਸੀਂ ਲੋਕਾਂ ਦੇ ਸੁਝਾਅ ਲੈ ਲੈਣੇ ਆ ਬਾਕੀ ਲੋਕਲ ਐਕਸੀਅਨ ਐਚ ਡੀਓ ਐਸਈ ਚੀਫ ਇੰਜੀਨੀਅਰ ਜਿੰਨੇ ਜਿਹਦੇ ਨਾਲ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ ਔਰ ਉਹਨਾਂ ਨੂੰ ਫੋਟੋਆਂ ਖਿੱਚ ਕੇ ਭੇਜ ਸਕਦੇ ਹੋ ਲੋਕੇਸ਼ਨ ਦੇ ਨਾਲ ਕਿ ਜੀ ਇਹ ਏਰੀਆ ਵੈਸੇ ਭੇਜਣ ਦੀ ਲੋੜ ਨਹੀਂ ਅਸੀਂ ਕੋਈ ਛੱਡਣਾ ਨਹੀਂ ਇਹ ਕਨਫਿਊਜ਼ਨ ਵੱਧ ਹੀ ਸਕਦੀ ਘੱਟ ਨਹੀਂ ਸਕਦੀ ਅਸੀਂ ਕੋਈ ਗੱਲੀ ਮੁੱਲਾ ਨਹੀਂ ਛੱਡਣਾ ਜਦੋਂ ਇੱਕ ਵਾਰੀ ਇਹ ਸਾਰਾ ਕੰਮ ਹੋ ਗਿਆ ਉਸ ਤੋਂ ਬਾਅਦ ਜੇ ਕੋਈ ਰਹਿ ਜਾਂਦਾ ਤਾਂ ਅਸੀਂ ਜ਼ਰੂਰ ਉੱਥੇ ਜਾ ਉਹਨੂੰ ਕੰਟਰੈਕਟਰ ਨੂੰ ਕਿਹਾ ਜਾਏਗਾ ਕਿ ਇਹ ਜਾ ਕੇ ਤਾਂ 180 ਸੀਟਾ 180 ਬੰਦੇ ਹੋਣਗੇ ਨਹੀਂ ਨਹੀਂ ਲਾਈਨ ਦਾ ਚਾਹੇ 20 ਹੋਣ 30 ਹੋਣ 100 ਹੋਣ ਡਸਨਟ ਮੈਟਰ 180 ਸੀਟਾ ਦਾ ਮਤਲਬ 180 ਬੰਦੇ ਉੱਥੇ ਹੋਣਗੇ ਜਿਹੜੇ ਕੰਪਲੇਂਟਾਂ ਹੈਂਡਲ ਕਰਨਗੇ ਪੂਰੇ ਪੰਜਾਬ ਪਰ ਅਸੀਂ ਅੱਗੇ ਇੱਕ ਸੌਫਟਵੇਅਰ ਵੀ ਲਿਆ ਰਹੇ ਹਾਂ ਜਿਹਦੇ ਵਿੱਚ ਹਰ ਜੇਈ ਹਰ ਲਾਈਨਮੈਨ ਹਰ ਐਕਸੀਡੈਂਟ ਹਰ ਐਸਡੀਓ will be ਰਿਸਪੋਨਸੀਬਲ ਉਹਨੂੰ ਇੱਕ ਇੱਕ ਮਿੰਟ ਦੀ ਰਿਪੋਰਟਿੰਗ ਦੇਣੀ ਪਵੇਗੀ ਕਿ ਕਿੰਨੇ ਵਜੇ ਕੰਪਲੇਂਟ ਆਈ ਔਰ ਕਿੰਨੇ ਵਜੇ ਕਲੋਜ਼ ਜਿੰਨੀ ਦੇਰ ਤੱਕ ਉਹ ਕੰਪਲੇਨ ਠੀਕ ਨਹੀਂ ਹੋਏਗੀ ਉਹ ক্লোਜ਼ ਨਹੀਂ ਹੋਏਗੀ ਓਪਨ ਹੋਏਗੀ ਔਰ ਉਹਦਾ ਅਸੀਂ ਪੂਰਾ ਡਾਟਾ ਮੈਂਟੇਨ ਕਰ ਰਹੇ ਆ ਅਸੀਂ ਜਿੰਨਾ ਇਹ ਸਿਸਟਮ ਅਪਗ੍ਰੇਡ ਕਰ ਸਕਦੇ ਆ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਇੱਕ ਹੈ ਜਿਹੜਾ ਤੁਸੀਂ ਕਿਹਾ ਕਿ ਬਿਜ਼ੀ ਰਹਿੰਦਾ ਉਸ ਵੱਲੇ ਇੱਕੋ ਦਮ ਪੂਰੇ ਪੰਜਾਬ ਚ ਕੰਪਲੀਟਾਂ ਵੀ ਬਹੁਤ ਆਈਆਂ ਔਰ ਮੈਂ ਲੋਕਾਂ ਨੂੰ ਜੇ ਕੋਈ ਤਕਲੀਫ ਹੋਈ ਮੈਂ ਮਾਫੀ ਮੰਗਦਾ ਉਹਦੇ ਕਰਕੇ ਪਰ ਜਿੱਦਾਂ ਐਤ ਕੀ ਹੜ ਆਏ ਆ ਤੁਹਾਨੂੰ ਪਤਾ ਹੈ ਜਗਾ ਜਗਾ ਆਪਾਂ ਹੁਣ ਕੰਪਲੇਨ ਨਾ ਕਰਕੇ ਗਵਰਨਮੈਂਟ ਦੇ ਨਾਲ ਚਲੀਏ ਹੜ੍ਹਾਂ ਵਿੱਚ ਜਿੰਨੇ ਵੀ ਲੋਕਾਂ ਨੂੰ ਨੁਕਸਾਨ ਪਹੁੰਚਿਆ ਹੁਣ ਰੀਹੈਬਿਲਿਟੇਸ਼ਨ ਕਰਨ ਦਾ ਟਾਈਮ ਆ ਗਿਆ ਅੱਜ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕੋਲ ਸੀਗਾ ਦੁਪਹਿਰੇ ਚੰਡੀਗੜ੍ਹ ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ ਉਹਨਾਂ ਨੇ ਵੀ ਮੈਨੂੰ ਰਿਕਵੈਸਟ ਕੀਤੀ ਹੈ ਕਿ ਰੀਹੈਬਿਲਿਟੇਸ਼ਨ ਵਾਲਾ ਆਪਾਂ ਸਾਰਾ ਸੋਚੀਏ ਔਰ ਬਿਜਲੀ ਬੋਰਡ ਦਾ ਜਿੰਨਾ ਨੁਕਸਾਨ ਹੋਇਆ ਕੀ ਨਾਮ ਇਹ ਹੜ੍ਹਾਂ ਵਿੱਚ ਕੁਝ 100 ਕਰੋੜ ਦੇ ਉੱਪਰ ਨੁਕਸਾਨ ਹੈ ਉਹ ਵੀ ਸਾਰੇ ਅਫਸਰਾਂ ਨੂੰ ਹਦਾਇਤ ਦੇ ਦਿੱਤੀ ਗਈ ਹੈ ਕਿ ਜੋ-ਜੋ ਇਕੁਪਮੈਂਟ ਚਾਹੀਦਾ ਹੈ ਮਤਲਬ ਕਿ ਤੋ ਫੰਡ ਆ ਨਾ ਆਣ ਉਹ ਆਂਦੇ ਰਹਿਣਗੇ ਜਲਦੀ ਤੋਂ ਜਲਦੀ ਖਰੀਦ ਕੇ ਇਹ ਸਾਰਾ ਸਿਸਟਮ ਠੀਕ ਕੀਤਾ ਜਾ ਆਪਣਾ ਲੁਧਿਆਣਾ ਫੇਰ ਵੀ ਠੀਕ ਹੈ ਬਚਿਆ ਹੋਇਆ ਬਟ ਉਧਰ ਬਾਰਡਰ ਏਰੀਆ 'ਚ ਬੜੀ ਪ੍ਰੋਬਲਮ ਹੈ ਔਰ ਇਹ ਸਾਰੇ ਆਪਣੇ ਬਿਜਲੀ ਬੋਰਡ ਦੇ ਅਫਸਰ ਐਸ ਪਾਸੇ ਲੱਗੇ ਹੋਏ ਨਹੀਂ ਸਰਪਲਸ ਕੋਈ ਨਹੀਂ ਸੀ ਜੀ ਕਿਉਂਕਿ ਗੱਲ ਇਹ ਆ ਇੱਕ ਤਾਂ ਫਾਲਟ ਪਏ ਕਿ ਤੁਸੀਂ ਕਹ ਆ ਬਿਜਲੀ ਹੈ ਨਹੀਂ ਪਰ ਕਈ ਯੂਨਿਟ ਵੀ ਤਾਂ ਬੰਦ ਹੋ ਜਾਂਦੇ ਐ ਢੀ ਵੜਾ ਜੂ ਸਾੜਾ ਕਰਨ ਕੋਈ ਪਿੰਡਾਂ ਸਪਲਾਈ ਵਿੱਚ ਜਿਵੇਂ ਬੰਦ ਕਰਦੇ ਨੇ ਨਹੀਂ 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 ਉਹ ਕੋਈ ਹਾਈਡਲ ਪਲੈਂਟ ਵੀ ਸਾਡੇ ਐਨੀ بارشਾਂ ਕਰਕੇ ਬੰਦ ਹੋ ਗਏ ਨਾ ਪ੍ਰੋਡਕਸ਼ਨ ਵੀ ਕੱਟੀ ਅੰਦਰ ਤੁਹਾਡੇ ਕੋਲ ਇਹਨਾਂ ਦੇ ਨਿਸ਼ਾਨ ਮਹਿਕਮਾ ਵੀ ਆ ਨਹੀਂ ਹੁਣ ਅੱਜ ਪਹਿਲਾਂ ਬਿਜਲੀ ਦਾ ਪੁੱਛ ਲੀਏ ਫਿਰ ਐਨਆਰਆਈ ਤੇ ਆਂਦਾ ਐਕਸਟੀਮੇਟ ਲਵਾਇਆ ਹੁਣ ਕਿੰਨਾ ਨੁਕਸਾਨ ਹੋਇਆ ਹੈ ਜਿਹੜੇ ਜਿਹੜੇ ਇਲਾਕੇ ਜ਼ਿਆਦਾ ਨਹੀਂ ਅੱਜ ਤੁਸੀਂ ਬਿਜਲੀ ਡਿਪਾਰਟਮੈਂਟ ਬਿਜਲੀ ਦਾ 120 ਕਰੋੜ ਰੁਪਏ ਦਾ ਹੈਗਾ ਜੀ ਤੁਸੀਂ ਬਿਜਲੀ ਵਿਭਾਗ ਦੇ ਹਲੇ ਤੱਕ ਜੋ ਸਾਨੂੰ ਪਤਾ ਬਾਕੀ ਜਦੋਂ ਕਰਨ ਲੱਗਾਂਗੇ ਵੱਧ ਘੱਟ ਵੀ ਸਕਦਾ 87 ਡਿਵੀਜ਼ਨਾਂ ਦੇ ਵਿੱਚ ਅਗਲੇ ਸਾਲ ਤੱਕ ਇੱਕ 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 ਹਾਂ ਆ ਦੇਖੋ ਮੈਂ ਕੀ ਕੀ ਹੈ ਇਹ ਸਾਰੇ ਜਿਹੜੇ ਅਸੀਂ ਉਪਰਾਲੇ ਲੈ ਰਹੇ ਆਂ ਐਸੇ ਕਰਕੇ ਲੈ ਰਹੇ ਆਂ ਕਿ ਇਹ ਜਿਹੜੀਆਂ ਪ੍ਰੋਬਲਮ ਐ ਘੱਟ ਤੋਂ ਘੱਟ ਹੋਣ। ਹਾਂਜੀ ਤੁਸੀਂ ਅਸੀਂ ਜਿਹੜੇ 77 ਪੂਰੇ ਪੰਜਾਬ ਅਸੀਂ ਜੀ ਟੈਂਡਰ ਲਗਾ ਦੇਣਾ ਟਾਈਮ ਬਾਉਂਡ ਟੈਂਡਰ ਆ। ਹਲੇ ਪਾਇਲਟ ਪ੍ਰੋਜੈਕਟ ਕਰਨ ਜਾ ਰਹੇ ਆ ਜਿਹੜਾ ਬੁੱਧਵਾਰ ਟੈਂਡਰ ਲੱਗੇਗਾ। ਉਸ ਤੋਂ ਬਾਅਦ ਮਹੀਨੇ ਬਾਅਦ ਦੇਖੇ ਵੀ ਕੋਈ ਕਮੀ ਤਾਂ ਨਹੀਂ ਰਹਿ ਗਈ ਟੈਂਡਰ ਚ। ਕੁਛ ਐਡੀਸ਼ਨ ਤਾਂ ਨਹੀਂ ਕਰਨੀ। ਜਾਂ ਕੋਈ ਅਹੇ ਜੀ ਚੀਜ਼ ਪੈ ਗਈ ਜਿਹਦੀ ਲੋੜ ਤਾਂ ਨਹੀਂ। ਉਹ ਫੇਰ ਫਾਈਨਲ ਟੈਂਡਰ ਅਸੀਂ ਇਕੱਠਾ ਲਗਾ ਦੇਣਾ ਪੂਰੇ ਪੰਜਾਬ। ਔਰ ਉਹਦੇ ਵਿੱਚ ਜਿਹੜਾ ਅਸੀਂ ਟਾਈਮ ਦੇਣਾ ਕੋ ਦਵਾਂਗੇ ਮਾਰਚ ਤੱਕ ਦਾ ਜਾਂ April ਤੱਕ ਅਸੀਂ ਤਾਂ ਜੂਨ 2 ਮਹੀਨੇ ਫालतੂ ਲੈ ਲੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਗਲੀ ਜਿਹੜੀ ਗਰਮੀਆਂ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਉਪਰਾਲਾ ਇਹ ਪੂਰਾ ਹੋ ਜਾਵੇ ਇਹ ਪੂਰਾ ਅਜਿਹੇ ট্রান্সਫਾਰਮਰ ਰੋੜਾਂ ਦੇ ਲੱਗੇ ਹੋਏ ਆ ਸੜਕਾਂ ਜਾਂਦੇ ਆ ਉਹ ਵੀ ਹਟਾ ਕੇ ਸਾਈਡ ਬਿਲਕੁਲ ਜੀ ਮੈਂ ਕਿਹਾ ਜਿੰਨੇ ਵੀ ਖੰਭੇ ਜਾਂ ਜਿਹੜੇ ਸੜਕਾਂ ਦੇ ਵਿੱਚ ਹੈਗੇ ਆ ਉਹ ਹਟਾ ਕੇ ਸਾਈਡ ਤੇ ਕੀਤੇ ਜਾਣ ਮੈਨੂੰ ਤਾਂ ਜੀ ਜਿਹੜੇ ਸਾਡੇ ਬੱਚੇ ਫਸੇ ਹੋਏ ਜਿਹੜੇ ਸਾਡੇ ਯੂਥ ਫਸੇ ਹੋਏ ਕੋਈ ਵੀ ਮੇਰੇ ਕੋਲ ਡਿਟੇਲ ਆਂਦੀ ਆ ਮੈਂ ਉਸੇ ਵਲੇ ਉਪਰਾਲਾ ਕਰਕੇ ਉਹਨਾਂ ਨੂੰ ਵਾਪਸ ਲਿਆ ਰਿਆ 20 ਬੱਚਿਆਂ ਦੀ ਇਰਾਕ ਵਿੱਚ ਫਸਿਆ ਦੀ ਮੇਰੇ ਕੋਲ ਡਿਟੇਲ ਆਈ ਸੀਗੀ 18 ਟੋਟਲ ਵਾਪਸ ਆ ਗਏ ਵਿੱਚੋਂ 16 ਪੰਜਾਬ ਦੇ ਆ ਪੰਜਾਬ ਦੇ 4 ਬੱਚੇ ਰਹਿੰਦੇ ਉਹਦਾ ਮੇਰੇ ਕੋਲ ਅਪਡੇਟ ਨਹੀਂ ਉਹਨਾਂ ਨੇ ਵੀ ਆ ਜਾਣਾ ਸੀ ਪਰ ਵਾਪਸ ਜਿਹੜੇ 18 ਆਏ ਆ ਦੋ ਵਿੱਚੋਂ ਹਿਮਾਚਲ ਲਿਆਏ ਉਹਨਾਂ ਨੇ ਵੀ ਵਿਚਾਰਿਆਂ ਨੇ ਫੋਨ ਕਰਕੇ ਮੈਨੂੰ ਥੈਂਕ ਯੂ ਕਿਹਾ ਜੀ ਕਿ ਤੁਹਾਡੇ ਕਰਕੇ ਅਸੀਂ ਪੰਜਾਬ ਪੰਜਾਬੀਆਂ ਦੇ ਨਾਲ ਅਸੀਂ ਵੀ ਨਾਲ ਵਾਪਸ ਆ ਗਏ ਫਿਰ ਨੇਪਾਲ ਵਿੱਚ ਜਦੋਂ ਹੁਣ ਦੰਗੇ ਹੋਏ ਨੇਪਾਲ ਵਿੱਚ ਸਾਡੇ ਲੁਧਿਆਣੇ ਤੇ ਤੇ ਪੰਜਾਬ ਦੇ ਜਿੰਨੇ ਵਸੇ ਹੋਏ ਸੀ ਉਸੇ ਬਲੇ ਮੈਂ ਐਮਬੈਸੀ ਨਾਲ ਟੇਕ ਅਪ ਕੀਤਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਜ਼ ਨਾਲ ਕੀਤਾ ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਸਾਰੇ ਦੇ ਸਾਰੇ ਬਿਲਕੁਲ ਠੀਕ ਠਾਕ ਵਾਪਸ ਆ ਗਏ ਔਰ ਜਿਹੜਾ ਇਹ ਤੁਸੀਂ ਮੈਨੂੰ ਰਸ਼ ਰਸ਼ੀ ਆਦਾ ਕਿਹਾ ਇਹ ਡਿਟੇਲ ਮੇਰੇ ਕੋਲ ਹਲੇ ਤੱਕ ਆਈ ਨਹੀਂ ਤੁਸੀਂ ਦੱਸ ਰਹੇ ਹੋ ਮੈਨੂੰ ਭੇਜੋ ਮੈਂ ਕਿਸਰ ਮੈਂ ਤੁਹਾਡੇ ਨੰਬਰ ਤੇ ਪੀਟੀਸੀ ਆਪਣੇ ਦਿੱਤੇ ਦੇ ਨੰਬਰ ਤੇ ਉਹ ਕਹਿੰਦੇ ਸਾਨੂੰ ਮੈਂ ਦਿੱਤੀ ਕਹਿੰਦੇ ਮੇਲ ਵੀ ਕਰਵਾਈ ਹੈ ਜੀ ਦਿੱਤੀ ਜੀ ਕਹਿੰਦੇ ਬਲੀ ਗੱਲ ਨਹੀਂ ਫਿਰ ਮੇਲ ਹੋ ਗਈ ਹੋਣੀ ਹੈ ਉਹ ਮੇਰੇ ਸਿਸਟਮ ਬਣਿਆ ਹੋਇਆ ਦਫ਼ਤਰੇ ਚ ਮੈਂ ਹੋਵਾਂ ਨਾ ਹੋਵਾਂ ਕੋਈ ਵੀ ਇਹੋ ਜਿਹਾ ਹੋਵੇ ਐਨ ਆਰ ਆਈ ਆਫਿਸ ਚ ਸਾਡੀ ਮੇਲ ਉਸੇ ਬਲੇ ਚਲੇ ਜਾਂਦੀ ਇੱਕ ਹਾਂ ਮੈਂ ਫਾਲੋਅ ਅਪ ਕਰਕੇ ਤੁਹਾਨੂੰ ਦੱਸ ਦੂੰਗਾ ਬਟ ਮੇਰੀ ਵੇਟ ਨਹੀਂ ਉਹਨਾਂ ਨੂੰ ਕਰਨ ਦੀ ਲੋੜ ਹੁੰਦੀ ਉਸੇ ਵੱਲ ਇਹ ਈਮੇਲ ਜਿਹੜੇ ਮੁਲਕੇ ਚ ਫਸੇ ਉਹਦੀ ਐਮਬੈਸੀ ਚ ਵੀ ਚਲੇ ਜਾਂਦੀ ਹੈ ਔਰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦਿੱਲੀ ਨੂੰ ਵੀ ਚਲੇ ਜਾਂਦੀ ਹੈ ਮੈਂ ਤੁਹਾਨੂੰ ਪਤਾ ਕਰਕੇ ਪੂਰੀ ਐਗਜੈਕਟ ਅਪ ਟੂ ਡੇ ਆ ਦਿੱਤੇ ਆ ਨੇ ਹੁਣੇ ਦਿਖਾਈ ਆ ਇਹ ਈਮੇਲ ਜਾ ਚੁੱਕੀ ਹੈ ਜੀ 11 ਸਪਟੰਬਰ ਨੂੰ ਇਹ ਈਮੇਲ ਚਲੀ ਗਈ ਸੀ ਔਰ ਇਹਦਾ ਜਵਾਬ ਵੀ ਆ ਗਿਆ ਹੋਣਾ ਪਰ ਮੈਂ ਤੁਹਾਨੂੰ ਅਪਡੇਟ ਦੇ ਦੂੰਗਾ ਸਰ ਜੀ ਬਿਲਕੁਲ ਸਾਡਾ ਪਲਾਨ ਚੱਲ ਰਿਹਾ ਕੋਈ 250 EMPLOYEES ਅਸੀਂ ਫਾਈਨਲ ਵੀ ਕਰ ਚੁੱਕੇ ਆ ਬਟ ਬਟ ਉਹ ਕੋਰਟ ਵਿੱਚ ਕੋਈ ਚਲੇ ਗਏ ਸੀਗੇ ਉਹਦੇ ਕਰਕੇ ਉਹ ਥੋੜਾ ਜਿਹਾ ਰੁਕ ਗਿਆ ਜਿਹੜਾ ਪ੍ਰੋਸੈਸ ਸੀਗਾ ਉਹ ਜਿਸ ਤਰ੍ਹਾਂ ਹੀ ਮਾਨਯੋਗ ਕੋਰਟ ਸਾਨੂੰ ਆਰਡਰ ਦੇਏਗੀ ਅਸੀਂ ਉਹ 250 ਬੰਦੇ ਰੱਖ ਲਾਂਗੇ 250 ਬੰਦੇ ਸਿਲੈਕਟ ਕੀਤੇ ਪਏ